ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 5:30 ਤੇ ਅੱਜ ਫਾਈਨਲੀ ਗੱਗੀ ਦੀ ਤਿਆਰੀ ਹੋ ਚੁੱਕੀ ਹੈ ਜਾਣ ਦੀ ਤੇ ਉਹਨਾਂ ਲਈ ਪਰੌਂਠੇ ਬਣ ਰਹੇ ਨੇ। ਉਹ ਕਹਿੰਦੇ ਮੈਨੂੰ ਬਸ ਦੋ ਚਾਰ ਕੁ ਪਰੌਂਠੇ ਪਾਈਂ, ਜ਼ਿਆਦੇ ਨਾ ਪਾਈਂ। ਮੈਂ ਤਾਂ ਕਿਹਾ ਸੀ, ਮੈਂ ਕਿਹਾ 10 ਪਰੌਂਠੇ ਲੈ ਜਾਓ ਵੀ ਤੁਹਾਨੂੰ ਭੁੱਖ ਲੱਗੂ, ਚੱਲ ਖਾ ਲਓ। ਕਹਿੰਦੇ ਨਹੀਂ, ਬਸ ਤਿੰਨ ਜਾਂ ਚਾਰ ਪਰੌਂਠੇ ਪਾਈਂ। ਦੇਖ ਲਓ, ਜਿਨ੍ਹਾਂ ਨੇ ਜਾਣਾ ਉਹ ਹਜੇ ਉੱਠੇ ਨਹੀਂ। ਮੈਂ ਤੇ ਜੋਬਨ ਪਹਿਲਾਂ ਉੱਠ ਖੜੇ। ਇੱਕ ਭੈਣ ਦਾ ਮੁੰਡਾ ਤੁਹਾਨੂੰ ਰਾਤ ਦੱਸਿਆ ਸੀ, ਉਹ ਵੀ ਇੱਧਰ ਹੀ ਹੈ, ਕਿਉਂਕਿ ਉਹਨਾਂ ਦੀ ਗੱਡੀ 'ਚ ਆਪਾਂ ਛੱਡ ਕੇ ਆਉਣਾ ਗੱਗੀ ਨੂੰ ਸਟੇਸ਼ਨ ਤੱਕ, ਤਾਂ ਕਰਕੇ ਫਿਰ ਉਹ ਰਾਤ ਗੱਡੀ ਲੈ ਕੇ ਇੱਧਰ ਹੀ ਸੌਂ ਗਿਆ ਸੀਗਾ, ਲਿਆ ਕੇ ਗੱਡੀ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਪਰੌਂਠੀਆਂ ਬਣਾ ਲਈਏ, ਹਜੇ ਉਹਨਾਂ ਨੇ ਨਹਾਉਣਾ। ਅਸੀਂ ਤਾਂ ਹੀ ਜਾਵਾਂਗੇ ਬਈ ਬਿਨਾਂ ਨਹਾਤੇ, ਅਸੀਂ ਨਹੀਂ ਹਜੇ ਤੜਕੇ ਨਹਾਉਂਦੇ, ਅਸੀਂ ਤਾਂ ਹੀ ਛੱਡ ਕੇ ਆਵਾਂਗੇ। ਉਹਨਾਂ ਨੇ ਨਹਾਉਣਾ ਉੱਠ ਕੇ, ਉੱਠਣ ਦਾ ਨਾਂ ਹੀ ਨਹੀਂ ਲੈਂਦੇ। 5:30 ਹੋ ਗਏ, 6 ਵਜੇ ਘਰੋਂ ਨਿਕਲਣਾ ਹੈ ਤੁਸੀਂ।
ਇਹਨਾਂ ਉਹਨਾਂ ਕੱਪੜੇ ਪਾਉਣੇ ਨੇ।
ਕੰਮ ਚੈੱਕ ਕਰੋ ਤੁਸੀਂ, ਟੈਨਸ਼ਨ ਹੀ ਨਹੀਂ ਹੈਗੀ ਜਿਹੜੇ ਬੰਦੇ ਨੇ ਜਾਣਾ। ਮੈਂ 4:30 ਵਜੇ ਦੀ ਉੱਠੀ ਹਾਂ, ਹਜੇ ਮੈਂ ਚਾਹ ਵੀ ਨਹੀਂ ਪੀਤੀ। ਤੇ ਬਾਕੀ ਚਲੋ ਠੀਕ ਹੈ ਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਲਓ ਜੀ ਗਾਇਸ, ਡੈਡੀ ਲਈ ਨਾਸ਼ਤਾ, ਗਜਰੇਲਾ ਵਿਦ ਚਾਹ।
ਮੈਂ ਕਿਹਾ ਕੁਛ ਖਾ ਲਓ, ਕਹਿੰਦੇ ਥੋੜਾ ਜਿਹਾ ਆਹੀ ਦੇ ਦੇ, ਪਰੌਂਠੀ ਤਾਂ ਖਾਣੀ ਨਹੀਂ ਉਹਨਾਂ ਨੇ, ਕੱਲੀ ਚਾਹ, ਫਿਰ ਉਹ ਔਖਾ ਕਰੂ, ਨਾਲ ਗਜਰੇਲਾ।
ਓਏ, ਸਾਈਡ ਤੇ ਉੱਤੇ ਸੋਮੂ।
ਰੈਡੀ ਹੋ ਗਏ ਸਾਰੇ ਜਾਣੇ, ਮੈਂ ਵੀ ਬਈ ਆਹ ਸੂਟ ਪਾ ਲਿਆ ਮੋਟਾ। ਸੋਮੂ ਵੀ ਰੈਡੀ ਹੋ ਗਿਆ। ਦੇਖ ਲਓ, 6 ਵਜੇ ਨੇ ਹਜੇ, 6 ਵਜੇ ਚ ਰਹਿੰਦੇ ਨੇ 5 ਮਿੰਟ, ਉਧਰ ਡੈਡੀ ਨੇ ਵੀ ਦਿਖਾ ਦੇ, ਰੈਡੀ ਹੋ ਗਏ।
ਡੈਡੀ ਵੀ ਰੈਡੀ ਹੋ ਗਏ। Hello daddy.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਹੈ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਫਾਈਨਲੀ ਅੱਜ ਆਪਣਾ ਜਾਣ ਦਾ ਦਿਨ ਆ ਗਿਆ। ਤੇ ਕਿੰਨੇ ਦਿਨ ਲਾਏ ਨੇ? 15 ਦਿਨ ਬਾਅਦ।
ਅੱਜ 9 ਤਰੀਕ ਹੋ ਗਈ।
ਹੈਂ?
9 ਤਰੀਕ ਹੋ ਗਈ।
ਹਾਂ, 9 ਤਰੀਕ ਹੋ ਗਈ। 15 ਦਿਨਾਂ ਬਾਅਦ ਆਪਾਂ, 15 ਦਿਨਾਂ ਲਈ ਆਏ ਸੀ, 15 ਦਿਨਾਂ ਬਾਅਦ ਹੋ ਗਏ। ਇਸ ਵਾਰੀ ਪਹਿਲੀ ਵਾਰ ਹੋਇਆ ਹੈ ਕਿ ਮੈਂ ਮੇਰੇ ਖਿਆਲ 'ਚ 9 ਮਹੀਨਿਆਂ ਦੇ ਵਿੱਚ ਵਾਪਸ ਮੁੜਿਆ, 10 ਮਹੀਨਿਆਂ ਦੇ ਵਿੱਚ ਨਾ, ਨਹੀਂ ਤਾਂ ਅਗਲੇ ਸਾਲ ਹੀ ਆਉਣਾ ਸੀ। ਉਹ ਵੀ ਤੁਹਾਨੂੰ ਪਤਾ ਹੀ ਆ, ਦਿਖਾਇਆ ਸਾਰਾ ਕੁਝ ਨਾ ਆਪਾਂ ਨੇ ਪ੍ਰੋਗਰਾਮ ਤੇ ਪ੍ਰੋਗਰਾਮ ਕਰਕੇ ਆਏ। ਬਾਕੀ ਤੁਸੀਂ ਸਪੋਰਟ ਕਰਦੇ ਰਹੋ ਚੈਨਲ ਨੂੰ, ਠੀਕ ਹੈ ਜੀ। ਪਰਮ ਜੋ ਵੀ ਅਪਡੇਟ ਦਿਆ ਕਰੇਗੀ, ਉਹਨੂੰ ਸਪੋਰਟ ਕਰੋ। ਛੇਤੀ ਛੇਤੀ ਅਗਲੇ ਸਾਲ ਤੱਕ ਸਾਨੂੰ ਇੱਥੇ ਇਕੱਠਿਆਂ ਨੂੰ ਮਿਲਾਓ, ਫਿਰ ਆਪਾਂ ਵਧੀਆ ਵਧੀਆ ਬਲੌਗ ਬਣਾਵਾਂਗੇ।
ਆ ਦੇਖੀ, ਆ ਭੁੰਡੀ।
ਇਹਨੇ ਨਾਲ ਜਾਣਾ।
ਤੇਰੀ ਟਿਕਟ ਹੋ ਗਈ?
ਪਾਸਪੋਰਟ ਬਣਿਆ ਹੋਇਆ।
ਟਿਕਟ ਹੋ ਗਈ ਕਹਿੰਦਾ ਮੇਰੀ। ਰਾਤ ਦਾ ਕਹੀ ਜਾਂਦਾ, ਕਹਿੰਦਾ ਪਾਪਾ ਮੇਰੀ ਟਿਕਟ ਹੋ ਗਈ, ਕਹਿੰਦਾ ਨਾਲ ਜਾਣ ਦੀ। ਆਪਾਂ ਜੂਨ ਦੀਆਂ ਛੁੱਟੀਆਂ 'ਚ ਚੱਲਾਂਗੇ, ਠੀਕ ਆ? ਪਾਪਾ ਨੂੰ ਕਹਿ ਜਲਦੀ ਜਲਦੀ, ਵਾਹਿਗੁਰੂ ਜੀ ਨੂੰ ਕਹਿ ਜਲਦੀ ਜਲਦੀ ਪਾਪਾ ਨੂੰ ਬਹੁਤ ਪੈਸੇ ਦੇ ਦਿਓ, ਤੇ ਫਿਰ ਮੈਂ ਜੂਨ ਦੀਆਂ ਛੁੱਟੀਆਂ 'ਚ ਪਾਪਾ ਕੋਲੇ ਜਾਊਂਗਾ। ਠੀਕ। ਲਓ ਜੀ, ਇੱਧਰ ਚਾਹ ਨਾਲ ਨਾਸ਼ਤਾ ਹੋ ਰਿਹਾ ਗਜਰੇਲੇ ਦਾ।
ਤੇ ਇਹ 'ਚ ਇਹਨਾਂ ਦੀ ਰੋਟੀ ਪਾਤੀ ਆ ਤੇ ਪਾਣੀ ਦੀ ਬੋਤਲ ਪਾਤੀ, ਗਰਮ ਪਾਣੀ ਦੀ ਬੋਤਲ ਪਾਤੀ ਵੱਡੀ ਤੇ ਰੋਟੀ ਪਾਤੀ। ਤੇ ਆ ਇਹਨਾਂ ਦਾ ਹੈਂਡ ਬੈਗ ਹੋ ਗਿਆ ਤੇ ਆ ਇਹਨਾਂ ਦਾ ਟੈਚੀ ਆ ਪਿਆ ਰੈਡੀ ਆ। ਹੁਣ ਦੇਖ ਲਓ ਕੋਈ ਚੀਜ਼ ਰਹਿ ਨਾ ਗਈ ਹੋਵੇ। ਓਕੇ ਆ ਸਾਰਾ ਕੁਝ?
ਪਾਸਪੋਰਟ ਦੇ ਅੰਦਰ ਹੋਊਗਾ।
ਦੇਖ ਲਿਓ ਇੱਕ ਵਾਰੀ ਪਰਸ 'ਚ।
ਉਹ ਦੋ ਰੇਟ ਮਿਲ।
ਹਾਂ, ਇਹਦਾ ਰੋਣਾ ਪਾਉਣਾ।
ਚਾਹ ਠੰਡੀ ਕਰਾਂ ਕਿ ਪੀ ਲਓਗੇ?
ਵੀਰੇ, ਦਾਦੀ ਨੇ ਤਾਂ ਸੁਸੂ ਕਰਤਾ।
ਦਾ
ਕੋਕੋ ਤੇ ਲਿਓ ਨੇ ਵੀ ਤਾਂ ਸੁਸੂ ਕਰਤਾ।
ਦਾਦੀ ਨੇ ਸੁਸੂ ਕਰ।
ਟੀਕੇ ਲਵਾ ਕੇ ਲਿਆਵਾਂਗੇ ਹੁਣ, ਇਹਨਾਂ ਦੇ ਵੀ ਟੀਕੇ ਵੀ ਲੱਗਣੇ ਨੇ ਇਹਨਾਂ ਦੇ ਵਿਚਾਰਿਆਂ ਦੇ।
ਉਹ ਮੇਰੇ ਸੋਹਣਿਆਂ ਦੇ।
2 ਮਹੀਨੇ ਦੇ ਹੋਣ ਵਾਲੇ ਨੇ 16 ਤਰੀਕ ਨੂੰ।
ਹਾਂ ਹਾਂ ਪੁੱਤ, ਹਾਂ ਹਾਂ ਹਾਂ, ਉਹ ਗੈਸ ਬੰਦ ਕਰ।
ਗੈਸ ਬੰਦ ਕਰੀ, ਡੈਡੀ ਹੱਥ ਸੇਕਦੇ ਸੀ।
ਹਾਂ ਪੁੱਤ, ਤੁਸੀਂ ਹੁਣ ਵੱਡੇ ਹੋ ਜਾਓ ਫਿਰ, ਹਨਾ, ਛੇਤੀ ਛੇਤੀ, ਹਨਾ, ਛੇਤੀ ਛੇਤੀ ਵੱਡੇ ਹੋ ਜਾਓ ਹੁਣ,
ਜਦੋਂ ਇਹ ਵੱਡੇ ਹੋ ਜਾਣਗੇ ਉਦੋਂ ਆਉਂਗੇ ਤੁਸੀਂ, ਹਨਾ ਓਏ ਗੰਦੇ ਬੱਚਿਓ।
ਠੀਕ ਆ ਓਏ? ਛੇਤੀ ਛੇਤੀ ਵੱਡੇ ਹੋ ਜਾਓ ਫਿਰ।
ਕੰਬਦਾ ਕੋਕੋ।
ਫਿਰ ਮੈਂ ਅਗਲੇ ਸਾਲ ਫੇਰ ਆ ਜਾਊਂਗਾ, ਫੇਰ ਤੁਹਾਨੂੰ ਮਿਲ ਕੇ ਜਾਊਂਗਾ, ਹਨਾ ਵੀ, ਹਨਾ ਪੁੱਤ?
ਕੰਬਦਾ ਡੈਡੀ, ਕੰਬਦਾ ਕੋਕੋ।
ਠੰਡ ਲੱਗਦੀ ਆ।
ਠੰਡ ਲੱਗ ਬਾਏ।
ਠੰਡ ਲੱਗਦੀ ਇਹਨਾਂ ਨੂੰ। ਜਾਂ ਪਾਇਆ ਬੱਚੇ ਉੱਥੇ ਹੀ, ਠੰਡ ਆ ਗਈ।
ਆ ਫੜ ਓਏ। ਆ ਜਾਓ ਜੀ।
ਹਨੇਰਾ ਪਿਆ ਬਾਹਰ ਕਿੰਨਾ।
ਹਨੇਰਾ ਸੀ ਹਨਾ, ਪਹਿਲਾਂ ਚਾਨਣ ਸੀਗਾ।
ਲਓ ਜੀ, ਆਪਾਂ ਚੱਲੇ ਆ ਸਟੇਸ਼ਨ ਤੇ। ਮੰਮੀ ਕਹਿੰਦੀ ਮੈਂ ਨਹੀਂ ਜਾਣਾ। ਮੰਮੀ ਚੱਕ ਲਿਆ ਸ਼ਾਲ, ਵਗ ਚੱਲ।
ਤੂੰ ਵੀ ਬਾਗ ਚੱਲਦੀ ਹੁਣ, ਸ਼ਾਲ ਚੱਕ ਲਿਆਉਂਦੀ ਮੈਂ।
ਮੰਮੀ ਨਹੀਂ ਆਂਦੀ।
ਹੋਰ ਹੁਣ ਗੱਡੀ ਤਾਂ ਹੈਗੀ ਸੀ ਆਪਣੀ।
ਜਾਓ ਜਾਓ ਜਾਓ।
ਚੱਲੀਏ ਹੁਣ, ਚਲੋ ਠੀਕ,
ਬਾਏ।
ਹਾਂ, ਮਿਲ ਲਓ ਮੰਮੀ ਨੂੰ।
ਬਾਏ, ਜਾਓ। ਤੰਦ ਫੇਰ ਤਾਂ ਚਲੋ ਹੋ ਜਾਂਦੇ ਆ ਜਾਏਗਾ ਮੇਰੇ ਕੋਲੇ ਉੱਥੇ, ਠੀਕ ਆ ਨਾ?
ਠੀਕ ਆ।
ਹਾਂ, ਛੁੱਟੀ ਨੂੰ ਆ ਜਾਏਗਾ ਉੱਥੇ, ਠੀਕ ਆ?
ਠੀਕ।
ਮੰਮਾ ਨੂੰ ਪਹਿਲਾਂ ਹੀ ਕਹਿ ਕੇ ਰੱਖ ਲਈ, ਠੀਕ ਆ?
ਠੀਕ ਆ।
ਕੀ ਕਹਿੰਦਾ ਡੈਡੀ, ਅੱਜ ਨਾ ਜਾਓ?
ਹਾਂ, ਮੰਮਾ ਕਹਿੰਦਾ ਅੱਜ ਨਾ ਜਾਓ,
ਹੋਰ ਕਦੋਂ ਜਾਣ ਫਿਰ? ਹੂੰ
ਠੀਕ ਆ ਬਈ?
ਉਹ ਤਾਂ ਜਦ ਮਰਜੀ ਵਗ ਜਾਣਾ, ਰੋਊਗਾ ਤੇ।
ਕੋਈ ਨਹੀਂ ਰੋਂਦਾ, ਕਿ ਮੈਂ ਕਿਹੜਾ ਗੰਦਾ ਬੱਚਾ ਹੈ ਨਾ ਵੀ, ਕਿ ਮੈਂ ਗੁੱਡ ਬੁਆਏ ਆ।
ਹਾਂ, ਕਿ ਮੇਰੀ ਤਾਂ ਡੈਡੀ ਨੇ ਟਿਕਟ ਬੁੱਕ ਕਰਾਤੀ ਆ,
ਮੂੰਹ ਤਾਂ ਦੇਖੋ ਕਿਉਂ ਗਈ ਆ, ਚੰਗਿਆੜ ਮਾਰਨ ਨੂੰ ਤਿਆਰ ਬੈਠਾ ਉਹ।
ਨਹੀਂ ਰੋਂਦਾ ਸ਼ੋਮੀ ਤਾਂ ਗੁੱਡ ਬੁਆਏ ਬੱਚਾ ਪਾਪਾ ਦਾ।
ਹਨਾ ਵੀ? ਕਿ ਮੇਰੀ ਤਾਂ ਡੈਡੀ ਨੇ ਟਿਕਟ ਬੁੱਕ ਕਰਾਤੀ ਆ ਤੇ ਮੈਂ ਜਾਊਂਗਾ ਡੈਡੀ ਨੂੰ ਮਿਲਣ ਛੁੱਟੀਆਂ 'ਚ, ਹਨਾ ਬਈ?
ਜੋ ਵੀ ਨੂੰ ਘਰੇ ਛੱਡ ਕੇ ਜਾਵਾਂਗੇ। ਹੈ ਹੈ ਸ਼ੋਮੀ, ਜੋ ਵੀ ਨੂੰ ਘਰੇ ਛੱਡ ਕੇ ਆਪਾਂ ਪਾਪਾ ਕੋਲੇ ਘੁੰਮਣ ਚੱਲਾਂਗੇ ਦੋਨੇ ਜਾਣੇ।
ਇਹ ਆਪ ਰਹੂਗਾ ਘਰੇ।
ਇਹ ਰਹੂਗਾ ਫਿਰ?
ਕੱਲਾ।
ਕੱਲਾ ਰਹੂਗਾ?
ਦਾਦੀ ਇਹਦੇ ਨਾਲ ਹੀ ਰਹੂਗੀ, ਦਾਦੀ ਵੀ ਨਾਲ ਜਾਊਗੀ।
ਦਾਦੀ ਵੀ ਰਹੂਗੀ?
ਕਤੂਰੇ ਆਪ ਆ ਜਾਣਗੇ ਦੇਖ ਕੇ।
ਅੱਛਾ।
ਹੈਂ?
ਚਲੋ ਉਤਰੋ ਫਿਰ ਗੱਡੀ ਚੋਂ।
ਬਾਈ ਹੋ ਜੇ ਬਾਹਰ ਠੰਡ ਆ ਬਾਈ।
ਤੱਕੜੀ ਚ ਬੈਠ ਗਏ ਉਹ ਤਾਂ।
ਠੰਡਾ ਕਰ ਗੱਡੀ ਚੋਂ ਨਹੀਂ ਨਿਕਲਦੇ। ਸਟੇਸ਼ਨ ਤੇ ਅਸੀਂ ਪਹੁੰਚ ਗਏ ਹਾਂ। ਗੱਡੀ 'ਚ ਬੈਠੇ ਹਾਂ, ਅਜੇ ਗੱਡੀ ਆਉਣ ਵਾਲੀ ਆ 10 ਮਿੰਟਾਂ ਤੱਕ।
ਸੇਖੋਂ ਚਲੋ ਲਾਲ ਪਹੁੰਚ ਗਏ, ਉਦੋਂ ਨਿਕਲੇ ਆਵਾਂਗੇ।
ਉਹ ਭਲਵਾਨ।
ਹਾਂ, ਉਹਨੇ ਮੋਹਨ ਭਲਵਾਨ ਨੇ ਇੰਨਾ ਸੋਹਣਾ ਲਾਇਆ ਹੋਇਆ।
ਖੜਾ ਹੋ ਜਾ।
ਬੈਗ ਦਾ ਤਾਂ ਵੇਟ ਤਾਂ ਕਰੇ ਨਹੀਂ ਹੋਣਾ ਹੀ ਨਹੀਂ ਪਰ।
ਵੇਟ ਦੀ ਲੋੜ ਹੀ ਨਹੀਂ।
ਵੇਟ ਹੀ ਨਹੀਂ ਹੈਗਾ ਇਹ 'ਚ।
ਚਲੋ ਮੁੰਡੀ।
ਚਲੋ ਐ ਲੋੜ ਕੇ ਲੈ ਕੇ ਚੱਲੀ ਆ ਇਹਦੇ ਕੰਨ ਜਿਹੇ ਢੱਕੋ ਮਾੜਾ ਜਿਹਾ।
ਜਾ ਜਾ ਫੜੋ ਬੈਗ, ਪਾਪਾ ਦਾ ਬੈਗ ਫੜੋ।
ਨਹੀਂ ਨਹੀਂ ਨਹੀਂ, ਬਸ ਚੱਲ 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 ਚੱਲ।
ਭਾਰੀ ਬਹੁਤ ਹੈਗਾ। ਲਓ ਜੀ, ਆ ਪਹਿਲੀ ਟ੍ਰੇਨ 'ਚ ਜਾਣਾ ਗੱਗੀ ਨੇ, 14508 ਦਿੱਲੀ ਇੰਟਰਸਿਟੀ ਐਕਸਪ੍ਰੈਸ।
ਡੈਡੀ ਕਿੱਧਰ ਭੱਜ ਗਿਆ? ਗੌਰ ਮੈਨੂੰ ਲੱਗਿਆ ਗੌਰ ਨੂੰ ਕਰੇ।
ਉਹ ਸੀ ਡੈਡੀ। ਹਰਸ਼, ਤੂੰ ਜਰਾਬਾਂ ਵੀ ਨਹੀਂ ਪਾ ਕੇ ਆਇਆ ਓਏ।
ਹੋਰ
ਕਿਉਂ ਹੁਣ ਪਤਾ ਲੱਗਦਾ? ਤੂੰ ਤਾਂ ਕਹਿੰਦੀ ਨਾ ਕਿਹੜੀ ਠੰਡ ਆ, ਕਹਿੰਦਾ ਠੰਡ ਠੁੰਡ ਕੋਈ ਠੰਡ ਨਹੀਂ ਕਹਿੰਦਾ।
ਜੱਪਲ ਵਾਲਾ ਦਿੰਦਾ ਜੀ, ਚਲੋ ਉਹਦਾ ਹੈਗਾ ਪੈ।
ਚਿੜੀਆਂ ਚੂੰ ਚੂੰ ਕਰਦੀਆਂ ਨੇ, ਉੱਪਰ ਬੈਠੀਆਂ ਨੇ, ਆ ਬੈਠੀਆਂ
ਆ ਜੀ ਰਾਜੂ ਵਾਲੇ।
ਕਿੰਨੇ ਸੋਹਣੇ ਲੱਗ ਰਹੀਆਂ ਨੇ। ਹੈਂ, ਤੁਹਾਨੂੰ ਰੌਣਕ ਚੈੱਕ ਕਰਾਉਣੇ ਆ ਬਈ ਸਟੇਸ਼ਨ ਦੀ। ਸਾਰੀ ਦੁਨੀਆ ਦੇਖ ਲਓ ਕਿੰਨੀ ਦੁਨੀਆ। ਆਪਾਂ ਕਹਿ ਦਿੰਦੇ ਆ ਆਪਾਂ ਹੀ ਨਿਕਲਿਆ ਖਾਨੀ ਘਰੋਂ ਬਾਹਰ, ਉਹ ਤੱਕ ਲੋਕ ਖੜੇ ਨੇ, ਉਹ ਤੱਕ
ਕੰਮ ਤੇ ਨਾ ਭੀੜ ਇੰਨੀ ਹੁੰਦੀ ਆ, ਬੰਦਾ ਸਟੇਸ਼ਨ ਤੇ ਜਾਓ ਤਾਂ ਬੱਸ ਅੱਡੇ ਜਾਓ ਤਾਂ ਅੱਡੀ
ਬਹੁਤ ਦੁਨੀਆ ਇਕੱਠੀ। ਗੱਗੀ ਵਾਲੀ ਗੱਡੀ ਬੋਲ ਪਈ ਆ, ਟਾਈਮ ਲੱਗ ਗਿਆ ਉਹਦਾ। ਇੰਟਰਸਿਟੀ ਇੱਕ ਨੰਬਰ ਤੇ ਆ ਰਹੀ ਹੈ। ਪਾਪਾ ਦੀ ਟ੍ਰੇਨ ਆ ਰਹੀ ਹੈ ਹੁੰਡੀ ਏ।
ਉਹ ਸਿਮ ਹੀ ਲੈ ਜਾਣਾ ਸੀ ਨਾਲ, ਵਧੀਆ ਸੀਗਾ ਚੱਲ। ਉਹ ਸਿਮ ਪਤਾ ਨਹੀਂ ਕਿੱਥੇ ਗਿਆ ਯਾਰ, ਉਹ ਇੰਡੀਆ ਵਾਲਾ ਆਪਣਾ।
ਤੁਹਾਨੂੰ ਪਤਾ ਉਹ ਤੁਹਾਡੇ ਕੋਲੇ ਸੀ, ਤੁਸੀਂ ਨਾਲ ਤਾਂ ਲੈ ਕੇ ਗਏ ਸੀ।
ਪਤਾ ਹੀ ਮੈਂ ਕਿੱਥੇ ਰੱਖਿਆ ਸੀ, ਮੇਰੇ ਯਾਦ ਨਹੀਂ ਆਇਆ ਹੁਣ ਕਿੱਥੇ ਰੱਖਿਆ ਸੀਗਾ।
ਲਓ ਜੀ, ਟ੍ਰੇਨ ਆ ਗਈ ਆ ਸਟੇਸ਼ਨ ਤੇ। ਮੈਂ ਤਾਂ ਦੁਨੀਆ ਤੇ ਹੈਰਾਨ ਆ, ਤੜਕੇ ਇੰਨੀ ਦੁਨੀਆ ਜਾਂਦੀ ਕਿੱਥੇ ਆ।
ਬੜਾ ਯਾਰ ਖਰਾਬ ਕਰਦਾ।
ਕੁਛ ਨਹੀਂ ਕਹਿੰਦਾ, ਪਾ ਕੇ ਰੱਖੋ ਨਾ, ਪਾਉਣ ਵਾਸਤੇ ਕਰਾਇਆ ਸੀ, ਰੱਖਣ ਵਾਸਤੇ ਕਰਾਇਆ ਸੀ।
ਆਲਰੇਡੀ ਲਿਖਿਆ ਹੋਇਆ ਕਿਤੇ ਵੀ ਸਾਡੇ ਦਿੱਲੀ ਦੀ ਕਹਿੰਦੇ ਡੈਡੀ ਦਿੱਲੀ ਬਾਬਾ ਲਿਖਿਆ ਹੋਊ।
ਲਓ ਜੀ, ਆਹ ਆ ਗਈ ਟ੍ਰੇਨ।
ਇਹ ਸਾਰੇ ਕਿਹੜੇ ਨੇ ਜਰਨਲ? ਭੱਜ ਲਓ, ਭੱਜ ਲਓ, ਭੱਜ ਲਓ, ਤਾਂ ਬਹੁਤ ਅੱਗੇ ਜਾ ਕੇ ਖੜੂਗੀ। ਉਹ ਗਿਆ ਡੱਬਾ। ਬਸ।
ਦਿੱਲੀ ਜੰਕਸ਼ਨ ਤੋਂ ਜਾਣ ਵਾਲੀ ਪਲੇਟਫਾਰਮ ਨੰਬਰ 1 ਤੇ ਆ ਚੁੱਕੀ ਹੈ। ਯਾਤਰੀਆਂ ਨੂੰ ਬੇਨਤੀ ਹੈ ਕਿ ਉਹ ਆਪਣੀ ਸੀਟਾਂ ਤੇ ਬੈਠ ਜਾਣ।
ਖੜ ਜਾਓ, ਲੰਘ ਜਾਂਦੇ ਇਹਨਾਂ ਨੂੰ ਪਹਿਲਾਂ। ਵਿੱਚ ਦੀ ਕ੍ਰਾਸ ਹੋ ਜੂ ਨਾ, ਉਹ ਅੱਗੇ ਆ ਡੱਬਾ ਤੁਹਾਡਾ।
ਆਹੀ ਆ ਬਸ।
ਅੱਛਾ, ਇਹੀ ਆ।
ਲਓ ਜੀ ਤੁਹਾਡੀ ਰੋਟੀ।
ਡਿੱਗ ਨਾ ਜਾਵੇ, ਹੱਥ 'ਚ ਹੀ ਫੜ ਲੈਂਦੇ ਇੱਥੇ। ਮਿੱਠੀ ਕਰ ਲਓ ਪਾਪਾ ਨਾਲ। ਸੋਮੂ ਨੂੰ ਝੂਠਾ ਲਾਰਾ ਲਾਓ।
ਓਏ ਨਾ ਪਿਛਲੀ ਵਾਰ ਪਿਛਲੀ ਵਾਰ ਉਤਰੇ ਨਹੀਂ ਇਹ।
ਸਾਈਡ ਦੇ ਦਿਓ ਮਾੜੀ ਜੀ। ਸਾਈਡ ਦੇ ਦਿਓ, ਅੰਕਲ ਨੇ ਚੜਨਾ।
ਬਾਥਰੂਮ ਦੇ ਅੰਦਰ ਜੇ ਟ੍ਰੇਨ ਭੱਜ ਲਈ।
ਓਏ, ਤੇਰਾ ਕੱਲੇ ਦਾ ਪਾਪਾ ਗਾ ਹੈ?
ਮੇਰਾ ਹੈ ਨਹੀਂ।
ਤੇਰਾ ਪਾਪਾ ਆ ਗਿਆ।
ਚੱਲ ਜਾਣ ਦੋ ਪਾਪਾ ਨੂੰ, ਜੋ ਵੀ ਮਿਲੋ ਬੱਚੇ, ਚਾਹੇ ਹਰਸ਼ ਮਿਲ ਲਾ ਤੂੰ ਵੀ।
ਲਓ ਮਿਲੋ।
Bye bye, love you, love you, ਚੱਕ ਭਰ ਕੇ।
ਮੇਰੇ ਚ। ਚਲੋ। ਹੁਣ ਨਾ ਪਿਛਲੀ ਵਾਰ ਵਾਂਗੂ ਗਲਾ ਫੜ ਲਈ।
ਯਾਦ ਕਰਾਏਂਗਾ ਫਿਰ ਤਾਂ ਫੜੂਗੀ ਅਗਲਾ।
ਹੁਣ ਨਹੀਂ ਫੜਦਾ ਕਿ ਮੈਂ ਵੱਡਾ ਹੋ ਗਿਆ ਵੀਰੇ, ਹੁਣ ਪਾਪਾ ਨੇ ਕੰਮ ਨਹੀਂ ਕਰਨਾ, ਡਿਊਟੀ।
ਉਦੋਂ ਕਿੰਨੇ ਸਾਲ ਦਾ ਤੀ ਇਹ? 4।
ਬਾਏ ਬਾਏ ਬਾਏ, ਧਿਆਨ ਨਾਲ। ਉਹ ਸੀ ਪਾਪਾ, ਬਾਏ ਕਰ ਦੋ।
ਬਾਏ ਕਰ ਦੇ।
Bye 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 bye.
ਓਏ ਬਾਏ ਕਰ ਦੇ ਸੋਮੂ। ਬਾਏ ਕਰ ਦੇ ਪਾਪਾ, ਬਾਏ ਕਰ ਦੇ। ਓਏ ਪਾਪਾ ਬਾਏ ਕਰ ਦੇ।
ਕਰਦੇ ਸੋਮੀ।
ਸੋਮੂ ਬਾਏ।
ਫਿਰ ਤੂੰ ਕਹਿਣਾ ਹੁੰਦਾ ਮੈਂ ਬਾਏ ਨਹੀਂ ਕਰਿਆ ਪਾਪਾ ਨੂੰ।
ਕੀ ਹੋ ਗਿਆ? ਕੀ ਹੋ ਗਿਆ? ਚਲੋ ਜੀ। ਗੋਲ ਗੱਪੇ। ਕੀ ਹੋ ਗਿਆ? ਅੱਜ ਉਹ ਗੌਰੀ ਕੋਲ ਚੱਲ। ਉਹ ਗੌਰੀ ਕੋਲ ਚਲੋ ਹੈ। ਲੱਭੇ ਉਹਨੂੰ? ਲੱਭੀ ਉਹਨੂੰ? ਲੱਭ ਲੱਭੀ। ਆਇਆ ਜੋ ਗੌਰੀ ਲੱਭੀ ਆਪਾਂ।
ਹੋ ਗਈ ਟ੍ਰੇਨ।
ਲਾਈਟ ਆਊਗੀ ਹੱਥ 'ਚ।
ਦੋ ਹੀ ਚੀਜ਼ਾਂ ਦੀ ਹਨਾ ਡੈਡੀ ਦੀਆਂ। ਚਲੋ ਬੱਚੇ, ਭੱਜ ਲਓ ਹੁਣ।
ਮੈਂ ਨਹੀਂ ਆਉਂਦਾ।
ਹੋਰ ਕਿੱਥੇ ਜਾਣਾ ਫਿਰ? ਹੈ? ਕਿੱਥੇ?
ਡੈਡੀ ਕੋਲ।
ਓਏ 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 ਓਏ। ਪੁੱਪੁਲ ਪੁੱਪੁਲ। ਲਓ ਜੀ, ਸਵੇਰ ਦੇ ਵੱਜ ਗਏ ਨੇ 7 ਤੇ ਆਪਾਂ ਆ ਗਏ ਸੀ ਘਰੇ ਤੇ ਸੋਹਮ ਨੇ ਥੋੜਾ ਜਿਹਾ ਇਮੋਸ਼ਨਲ ਕਰਤਾ, ਮੈਨੂੰ ਵੀ ਕਰਤਾ। ਮੈਂ ਵੀ ਆਉਂਦੀ ਆਉਂਦੀ ਰੋਣ ਲੱਗ ਗਈ ਗੱਡੀ ਦੇ ਵਿੱਚ। ਸੋਹਮ ਬਹੁਤ ਰੋਇਆ। ਜਦੋਂ ਮੈਂ ਸਟੇਸ਼ਨ ਤੇ ਅਸੀਂ ਵਾਪਸ ਆ ਰਹੇ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਗੱਡੀ 'ਚ, ਮੈਂ ਕਿਹਾ ਚਲੋ ਸੁੰਮੀ ਬੈਠੀ ਹੈ, ਘਰੇ ਚੱਲੀਏ। ਕਹਿੰਦਾ ਮੈਂ ਨਹੀਂ ਜਾਣਾ। ਮੈਂ ਕਿਹਾ ਕਿਉਂ? ਕਹਿੰਦਾ ਮੈਂ ਤਾਂ ਪਾਪਾ ਨਾਲ ਜਾਣਾ। ਇਹ ਛੋਟਾ ਗਾ ਜੀ, ਇਹੀ ਕਰਦਾ ਕੱਲਾ। ਜੋ ਵੀ ਤਾਂ ਇਹਨੂੰ ਸਿਆਣਾ ਹੋ ਗਿਆ, ਉਹਨੂੰ ਸ਼ੀਸ਼ੀ ਦਿੱਤੀ ਹੈ, ਚਾਹ ਦਿੱਤੀ ਹੈ, ਹੁਣ ਇਹਨੂੰ ਪਾਇਆ। ਬੈੱਡ ਤੇ ਵੀ ਨਹੀਂ ਤੀ ਚੜਦਾ, ਕਹਿੰਦਾ ਮੈਂ ਨਹੀਂ ਪੈਣਾ, ਕਹਿੰਦਾ ਪਾਪਾ ਕੋਲ ਜਾਣਾ ਕਹਿੰਦਾ ਮੈਂ ਤਾਂ। ਹੁਣ ਅਸੀਂ ਲੱਗੇ ਹਾਂ ਚਾਹ ਪੀਣ ਤੇ ਗੱਗੀ ਕੋਲੇ ਕੋਈ ਫੋਨ ਤਾਂ ਵੈਸੇ ਦੋ ਨੇ ਉਹਨਾਂ ਕੋਲੇ, ਉਧਰਲੀ ਸਿੰਮ ਨੇ ਦੋਨੇ। ਸਾਡੀ ਗੱਲ ਵੀ ਨਹੀਂ ਹੋਣੀ, ਪਤਾ ਨਹੀਂ ਹੁਣ ਜੇ ਕਿਸੇ ਦਾ ਫੋਨ ਫੜ ਕੇ ਕਰਨਗੇ ਤਾਂ ਗੱਲ ਹੋਊਗੀ, ਕਿਉਂਕਿ ਉਹਨਾਂ ਕੋਲ ਇੰਡੀਆ ਦਾ ਸਿੰਮ ਨਹੀਂ ਹੈਗਾ ਸੀ। ਜਿਹੜਾ ਹੈਗਾ ਸੀ ਉਹ ਉੱਥੇ ਹੀ ਰੱਖ ਰੁੱਖ ਕੇ ਭੁੱਲ ਆਏ ਸੀਗੇ, ਉੱਥੇ ਹੀ ਰੂਮ 'ਚ ਹੀ, ਲੈ ਕੇ ਨਹੀਂ ਸੀ ਆਏ ਨਾਲ। ਤੇ ਹੁਣ ਕਹਿ ਰਹੇ ਸੀ, ਕਹਿੰਦੇ ਵੀ ਜੇ ਸਿੰਮ ਹੁੰਦਾ ਵੀ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕਰਦਾ ਚਾਹੇ ਚਲਿਆ ਜਾਂਦਾ। ਤੇ ਕੋਈ ਫਿਰ ਘਰੇ ਐਕਸਟਰਾ ਸਿੰਮ ਹੈ ਨਹੀਂ ਸੀ, ਆਹੀ ਮੇਰੇ ਕੋਲ ਹੀ ਹੈ ਇੱਕ ਸਿੰਮ। ਤੇ ਬਾਕੀ ਚਲੋ ਠੀਕ ਹੈ ਜੀ, ਹੁਣ ਚਾਹ ਪੀ ਲਈਏ। ਠੰਡ ਚੜ੍ਹ ਗਈ ਗੱਡੀ 'ਚ ਉਤਰ ਗਈ, ਗੱਡੀ 'ਚ ਤਾਂ ਆਰਾਮ ਰਿਹਾ, ਉੱਥੇ ਸਟੇਸ਼ਨ ਤੇ ਠੰਡ ਚੜ੍ਹ ਗਈ। ਹੁਣ ਚਾਹ ਪੀਣ ਲੱਗਿਆ, ਚਾਹ ਪੀ ਕੇ ਥੋੜ੍ਹੀ ਜਿਹੀ ਰੈਸਟ ਕਰਦੇ ਹਾਂ, ਫਿਰ ਬੱਚਿਆਂ ਨੂੰ ਨਾਸ਼ਤਾ ਵਗੈਰਾ ਬਣਾਉਂਗੀ। ਇਹਨਾਂ ਦੀਆਂ ਕਲਾਸਾਂ ਲੱਗਣਗੀਆਂ, ਆਨਲਾਈਨ ਕਲਾਸਾਂ ਚੱਲਦੀਆਂ ਨੇ ਇਹਨਾਂ ਦੀਆਂ। ਲਓ ਜੀ, ਬੱਚਿਆਂ ਲਈ ਬਣ ਰਹੇ ਨੇ ਪਰੌਂਠੇ। ਜੋ ਵੀ ਨੇ ਰੋਟੀ ਖਾ ਲਈ ਤੇ ਹੁਣ ਦੂਸਰੇ ਬੱਚੇ ਲੱਗੇ ਨੇ, ਭੈਣ ਦੇ ਬੱਚੇ ਆਏ ਹੋਏ ਨੇ ਦੋਨੇ, ਉਹ ਖਾ ਰਹੇ ਨੇ ਰੋਟੀ। ਪਰੌਂਠੇ ਖਾ ਲਈ, ਸੋਹਣ ਨੂੰ ਖਵਾ ਲਿਓ ਬੱਚੇ ਚੰਗਾ। ਸਬਜ਼ੀ ਤਾਂ ਤੁਹਾਡੀ ਹਿੱਲੀ ਨਹੀਂ ਹਜੇ ਤੱਕ, ਦੇਖ ਕੌਲੀ ਭਰੀ ਉਵੇਂ ਪਈ ਹੈ ਜੋ।
ਕੱਲੀ ਪਰੌਂਠੀ ਖਾਂਦੇ ਨੇ।
ਸਬਜ਼ੀ ਸਾਰੀ ਖਤਮ ਕਰਨੀ ਹੈ ਚੰਗਾ ਕੌਲੀ।
ਦਾਦੀ ਇੱਧਰ ਨੇ, ਕਤੂਰੇ ਨੂੰ ਸੰਭਾਲ ਰਹੀ ਨੇ। ਓਏ ਲਿਓ। ਆਈ ਆਈ ਚਾਟੀ।
ਮੰਮੀ, ਰੋਟੀ ਨੌ। ਠੀਕ ਹੈ, ਠੀਕ ਹੈ। ਜੋ ਵੀ ਕਲਾਸਾਂ ਲਾਓ ਬੱਚੇ, 9 ਵੱਜ ਗਏ, ਕਲਾਸ ਸ਼ੁਰੂ ਹੋ ਗਈ ਹੁਣ ਤੇਰੀ। ਠੀਕ ਆ, ਰੋਟੀ ਤਾਂ ਬਸ ਬਣ ਗਈ, ਉਹ ਖਾ ਕੇ ਨਹੀਂ, ਤੂੰ ਖਾ ਲਈ। ਮੇਰੀ ਤੇ ਦਾਦੀ ਦੀ ਤਾਂ ਰੋਟੀ ਪਈ ਆ। ਇਹ ਚ ਬੀਜਿਆ ਤਾਂ ਨਹੀਂ ਕੁਛ ਅਜੇ? ਇੱਕ ਬਹੁਤ ਆ। ਆਹ ਦੇ ਦੇ ਬਸ। ਹਾਂ, ਕੱਟਣੇ ਪਊ।
ਨਾ ਨਾ, ਤੂੰ ਤੋੜ
ਤੋੜਨਾ ਦੇ ਬਾਕੀ ਦੀ ਉਹ ਜਾੜ।
ਕਹਿੰਦੀ ਮੈਂ ਤਾਂ ਹੀ ਤੋੜ ਦੂੰ।
ਆਹੋ।
ਆ ਲੈ ਡੈਡੀ, ਇੱਟਾਂ ਤੇ ਰੁੜ ਗਿਆ ਦੇ ਲੈ। ਤਿੰਨ ਇੱਟਾਂ ਤੇ ਬੈਠਾ ਡੈਡੀ ਵੀ, ਇੱਕ ਨਹੀਂ ਅੱਧੀ ਨਹੀਂ। ਬਣਾ ਕੇ ਦੇਖੀ ਤੇ ਤੁਸੀਂ, ਸਵਾਦ ਬਣਦੀ ਆ ਸਰਦੀਆਂ 'ਚ।
ਬਣਾਈ ਹੋਈ ਨਹੀਂ ਉਹ ਕਹਿੰਦਾ ਸੀ, ਕਹਿੰਦਾ ਇੰਨੀ ਵਧੀਆ ਬਣਦੀ ਆ ਵੀ ਲੈ ਲੈ ਇੰਨੀ ਕਰਾ ਕੇ ਉਹ।
ਲਓ ਜੀ, ਆਪਾਂ ਤਾਂ ਅੱਲ ਲੈ ਲਈ, ਮੰਮੀ ਕੇ ਘਰੇ ਲੱਗੇ ਨੇ ਸਰਦੀ ਵਾਲੀਆਂ ਅੱਲਾਂ।
ਆ ਇੱਕ ਹੋਰ, ਇੱਕ ਹੋਰ।
ਨਹੀਂ ਮੰਮੀ, ਜ਼ਿਆਦੇ ਹੋ ਜੂ ਫਿਰ। ਚੱਲ ਦੇ ਦੇ, ਥੋੜੀ ਜੀ ਆ ਤਾਂ।
ਹੋਰ ਹੋਰ ਕਿਆ।
ਜਿਹੜੀ ਇਦੋਂ ਵੱਡੀ ਤੇ ਇਹਨਾਂ ਨੂੰ ਦੇ ਦਿੱਤੀ ਸਿਕੰਦਰ ਕਿਆਂ ਨੂੰ।
ਬਹੁਤ ਨੇ।
ਹੋਰ ਇਹ ਵੱਡੀ ਤੇ ਫਿਰ ਉਹਨੂੰ ਦਿੱਤੀ। ਇੱਕ ਆਹ ਹੋ ਗਈ, ਇੱਕ ਆਹ ਹੋ ਗਈ, ਦੋ ਨੇ ਇੱਧਰ। ਜੋਟਾ ਇੱਕ ਆਹ ਤੀ।
ਆਹ ਦੇਖ, ਕਿੰਨੀ ਸੋਹਣੀ ਲੱਗਦੀ ਹੈ, ਨਾਲ ਨਾਲ ਲੱਗਦੀਆਂ ਨੇ ਇਕੱਠੀਆਂ ਸਾਰੀਆਂ।
ਹਾਂ, ਹੋਰ ਇੱਕ ਆਹ ਤੀ, ਦੇਖ ਲੈ ਦੋਟਾ ਥੱਲੇ।
ਹਾਂ, ਉਧਰਲੇ ਪਾਸੇ ਵੀ ਦੋ ਦੋ ਲੱਗੀਆਂ ਹੋਈਆਂ ਨੇ।
ਇੱਕ ਆਹ ਤੀ ਵਿੱਚ ਦੀ।
ਆਹ ਖਰਾਬ ਹੋ ਰਹੀ ਹੈ ਨਾ ਕਿ ਲੱਗੂ, ਠੰਡ ਲੱਗਦੀ ਹੈ ਇਹਨਾਂ ਨੂੰ ਵੀ ਵਿਚਾਰੀਆਂ ਨੂੰ।
ਠੰਡ ਕਰਕੇ, ਠੰਡ ਕਰਕੇ, ਠੰਡ ਹੈ।
ਉਹ ਕਾਲਾ ਕਾਲਾ ਨਾਗ ਬੋਲ ਰਿਹਾ ਸੀ। ਕੋਈ ਘੰਟੀ।
ਲਓ ਜੀ, ਇੱਧਰ ਡੈਡੀ ਨੇ ਆਲੂ ਬੀਜੇ ਹੋਏ ਸੀ, ਇਹ ਵੀ ਕੱਢਤੇ ਡੋਗੀਆਂ ਨੇ। ਇਹ ਡੋਗੀਆਂ ਦੇ ਕੰਮ ਹੋਣਗੇ ਡੈਡੀ। ਆਹ
ਠੰਡ ਲੱਗੀ ਹੋਈ ਆ।
ਆਹ ਉਹਦੇ ਚਿੱਟੇ ਚਿੱਟੇ ਜਿਹੇ ਦੇ ਇੱਧਰ।
ਦੇਖੋ, ਦੀਂਦੇ ਨੇ ਬੱਟਾਂ ਦੇ ਵਿੱਚ ਮੂੰਹ ਦੀਂਦੇ ਨੇ। ਇਹ ਕਦੋਂ ਪੱਟਣੇ ਨੇ ਡੈਡੀ?
ਐਡੇ ਐਡੇ ਤੋਂ ਕੁੱਤੇ ਪੈ ਜਾਂਦੇ ਆ ਅੰਦਰ ਦੋ ਚਾਰ ਉਹ
ਇਹ ਹਜੇ ਫਰਵਰੀ ਫਰਵਰੀ ਤੋਂ।
ਫਰਵਰੀ ਚ?
ਹਾਂ ਤੱਕ।
ਹਜੇ ਫਰਵਰੀ ਚ ਕੱਢਣੇ ਆ। ਦੇਖ ਲਓ, ਡੋਗੀਆਂ ਦੇ ਕੰਮ ਚੈੱਕ ਕਰ ਲਓ,
ਇਹਨੂੰ ਕਿਹਾ ਤੀ ਅੱਲ ਜੀ ਵੀ ਕਿੱਦੇ ਦੀ ਲਾਂਭੇ ਜਿਹੇ ਦਿੰਦੀ ਸੀ ਵੀ ਅੱਲ ਜੀ ਲੈ ਜਾ ਭਾਈ ਇੱਕ ਅੱਧੀ।
ਡੋਗੀਆਂ ਦੇ ਕੰਮ ਨੇ। ਆ ਤੁਹਾਨੂੰ ਦਿਖਾ, ਆਹ ਦੇਖੋ ਆਲੂ,
ਆ ਹੋ ਜਾਣਗੇ ਹੁਣ ਦੋ ਤਿੰਨ ਫੇਰ ਦੇਖਾਂਗੇ। ਹਾਂ, ਭੁੱਲ ਗਿਆ, ਉਹ ਵੀ ਭੁੱਲ ਗਿਆ।
ਮੇਥੀ, ਸਾਗ, ਪਾਲਕ, ਹਰੇ ਮਟਰ,
ਫਿਰ।
ਲਸਣ। ਤੁਸੀਂ ਖਾ ਲਈ ਕਾ ਪਹਿਲਾਂ ਇੱਕ?
ਨਹੀਂ, ਤੁਸੀਂ ਘਰ ਹੀ ਪਹਿਲਾਂ ਇੱਕ ਦੋ ਲੈ ਗਈ ਤੀ ਨਾ।
ਦੋ ਹੀ ਇਹ ਲੈ ਗਿਆ।
ਉਹ ਵੀ ਆਇਆ ਤੀ ਕੱਲ, ਉਹਨੂੰ ਵੀ ਕਿਹਾ ਸੀ, ਭੁੱਲ ਗਿਆ ਉਹ। ਕਹਿੰਦਾ ਲੈ ਜਾਂਦੇ, ਮੈਂ ਕਿਹਾ ਅਸੀਂ ਤਾਂ ਖਾਂਦੇ ਨਹੀਂ।
ਹਾਂ, ਮੈਂ ਤਾਂ ਮਲਾਈ ਪਾ ਕੇ ਬਣਾਉਂਗੀ, ਦੁੱਧ ਪਾ ਕੇ।
ਉਹ ਤਾਂ ਕਹਿੰਦਾ ਸਵਾਦ ਹੀ ਬਹੁਤ ਬਣੀ ਸੀ।
ਕਹਿੰਦਾ ਇੰਨੀ ਸਵਾਦ ਬਣੀ ਆ।
ਲਓ ਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 5:45, ਹਨਾ ਮੰਮੀ? 5:40 ਹੋ ਗਿਆ ਹੋਊਗਾ। ਹੋਰ ਤੇ ਸੱਸ ਨੂੰਹਾਂ ਕੱਲੀਆਂ ਰਹਿ ਗਈਆਂ ਦੋਨੇ ਘਰੇ। ਬਈ ਸਾਡੇ ਘਰੇ ਹੋਈ ਪਈ ਆ ਸੁੰਨਸਾਨ, ਗੱਗੀ ਤੋਂ ਬਿਨਾਂ ਰੌਣਕ ਹੀ ਨਹੀਂ ਹੈਗੀ, ਹਨਾ ਅੰਮੀ? ਬੱਚੇ ਸਾਡੇ ਉਧਰ ਭੈਣ ਕਣੀ ਚਲੇ ਗਏ ਸੀ ਦੋਨੇ, ਸਵੇਰੇ 11-12 ਵਜੇ ਉਹ ਚਲੇ ਗਏ ਸੀ। ਸੋਹਮ ਰੋਈ ਜਾਂਦਾ ਸੀ ਬਾਰ-ਬਾਰ, ਉਹਦਾ ਦਿਲ ਨਹੀਂ ਸੀ ਲੱਗ ਰਿਹਾ। ਫਿਰ ਬੱਚੇ ਆਏ ਹੋਏ ਸੀ ਭੈਣ ਦੇ, ਹਨਾ, ਤੇ ਫਿਰ ਉਹ ਮੈਂ ਉਹਨਾਂ ਨਾਲ ਹੀ ਭੇਜਤਾ ਦੋਨਾਂ ਨੂੰ। ਮੈਂ ਕਿਹਾ ਚੱਲ ਇਹਨਾਂ ਦਾ ਮਨ ਕੁਛ ਹੋਰ ਹੋ ਜੂ, ਖੇਡ ਲੈਣਗੇ ਬੱਚੇ, ਬੱਚਿਆਂ ਨਾਲ ਤਾਂ ਖੇਡ ਲੈਂਦੇ ਨੇ, ਭੁੱਲ ਜਾਂਦੇ ਨੇ, ਹਨਾ। ਵੀ ਘਰੇ ਉਹਨੇ ਫੇਰ ਰੋਈ ਜਾਣਾ ਸੀ ਸੋਹਮ ਨੇ। ਸੋਹਮ ਹੀ ਜ਼ਿਆਦਾ ਕਰਦਾ ਕਿਉਂਕਿ ਛੋਟਾ ਹਜੇ, ਉਹਨੂੰ ਪਤਾ ਨਹੀਂ ਇੰਨਾ। ਤੇ ਬਾਕੀ ਹੁਣ ਮੈਂ ਮੰਮੀ ਦੇ ਘਰੋਂ ਲਿਆਈ ਸੀ ਬਈ ਲੌਕੀ ਦੀ ਸਬਜ਼ੀ, ਕੱਚੀਆਂ ਅੱਲਾਂ ਕਹਿ ਦਿੰਦੇ ਨੇ ਜਿਹਨੂੰ ਪੰਜਾਬੀ ਚ, ਅਸੀਂ ਤਾਂ ਅੱਲਾਂ ਹੀ ਕਹਿੰਦੇ ਆ, ਲੌਕੀ ਲੂਕੀ ਤਾਂ ਅੰਗਰੇਜ਼ੀ ਚ ਕਹਿੰਦੇ ਹੋਣਗੇ, ਹਨਾ ਅੰਮੀ? ਅਸੀਂ ਤਾਂ ਬਈ ਦੇਸੀ ਆ। ਤੇ ਮੈਂ ਅੱਜ ਉਹ ਬਣਾਈਆਂ ਨੇ। ਆ ਦੇਖੋ, ਚੁੱਲ੍ਹੇ ਤੇ ਸਬਜ਼ੀ ਧਰੀ ਹੋਈ ਹੈ। ਮੇਰਾ ਨਾ ਚੁੱਲ੍ਹੇ ਦੀ ਸਬਜ਼ੀ ਖਾਣ ਨੂੰ ਦਿਲ ਕਰਦਾ, ਅੱਲਾਂ ਦੀ ਸਬਜ਼ੀ ਚੁੱਲ੍ਹੇ ਤੇ। ਤੇ ਧਨੀਆ ਮੈਂ ਘਰ ਦਾ ਕੱਟ ਕਰ ਲਿਆ, ਧਨੀਆ ਆਪਣੇ ਉਹਦੇ ਵਿੱਚ ਬੀਜਿਆ ਹੋਇਆ ਅੰਬ ਦੇ ਵਿੱਚ। ਤੇ ਅੱਜ ਸਾਰੇ ਕੱਪੜੇ ਧੋ ਤੇ, ਤੁਹਾਨੂੰ ਵਿਹੜਾ ਖਾਲੀ ਖਾਲੀ ਲੱਗਦਾ ਉਹ, ਸਾਰੇ ਕੱਪੜੇ ਧੋ ਕੇ ਸੁਕਾ ਤੇ ਅੱਜ ਧੁੱਪ ਨਿਕਲੀ ਸੀ ਬਈ ਕਈ ਦਿਨਾਂ ਬਾਅਦ, ਸੱਚ ਚਮਤਕਾਰ ਹੋਇਆ, ਉਹ ਵੀ ਦੱਸਦੀ ਤੁਹਾਨੂੰ। ਧੁੱਪ ਨਿਕਲੀ ਸੀ ਅੱਜ।
ਜਿਹੜੇ ਧੋਤੇ ਹੋਏ ਸੀ ਪਹਿਲਾਂ ਦੇ ਉਹ ਵੀ ਸੁੱਕ ਗਏ, ਜਿਹੜੇ ਅੱਜ ਧੋਤੇ ਸੀ ਉਹ ਵੀ ਸੁੱਕ ਗਏ। ਇੱਕ ਦੋ ਕੁ ਗਿੱਲੇ ਨੇ ਹਨਾ ਅੰਮੀ, ਉਹ ਅਸੀਂ ਪਿੱਛੇ ਗੈਲਰੀ 'ਚ ਪਾਤੇ ਤਾਰ ਤੇ।
ਉਹ ਗਗਨ ਵਾਲੇ ਨੇ।
ਗੱਗੀ ਵਾਲੇ ਕੱਪੜੇ ਗਿੱਲੇ ਸੀ ਥੋੜੇ ਜਿਹੇ, ਉਹ ਅਸੀਂ ਪਿੱਛੇ ਪਾਤੇ।
ਇੱਧਰ ਬਾਹਰ ਤੋਂ ਮਗਰ ਕਰ।
ਹੁਣ ਉਹਦੇ ਕੱਪੜੇ ਤੈਹਾਂ ਮਾਰ ਕੇ ਸਾਂਭ ਦਾਂਗੇ, ਕੱਲ ਨੂੰ ਸਾਂਭਾਂਗੇ ਸੱਸ ਨੂੰਹਾਂ, ਕੱਲ ਨੂੰ ਵਿਹਲੇ ਹੀ ਆਪਾਂ, ਨਾਲੇ ਝਾੜੂ ਪੋਚਾ ਕਰਾਂਗੇ ਘਰੇ ਸਾਰੇ ਤੇ ਨਾਲੇ ਕਰਾਂਗੇ ਕੱਪੜੇ ਸਾਂਭਾਂਗੇ।
ਅੱਜ ਤਾਂ ਫਿਰ ਜਵਾਕ ਗਏ ਸੀ।
ਅੱਜ ਤਾਂ ਫਿਰ ਗੱਗੀ ਦੇ ਜਾਣ ਕਰਕੇ ਫਿਰ ਝਾੜੂ ਪੋਚਾ ਅਸੀਂ ਕਰਿਆ ਨਹੀਂ।
ਮੈਂ ਤਾਂ ਅੱਜ ਕਹਿੰਦੀ ਸੀ ਵੀ ਕੱਪੜੇ ਨਾ ਧੋ, ਫਿਰ ਤਹੀਂ ਲਾ ਲੈ।
ਕੱਪੜੇ ਵੀ ਮੈਂ ਕਾਫੀ ਟਾਈਮ ਬਾਅਦ ਧੋਤੇ ਨੇ, 12-1 ਵਜੇ ਲਾਈ ਸੀ ਮਸ਼ੀਨ।
ਜਦ ਪਹੁੰਚ ਗਿਆ ਸੀ ਉੱਥੇ ਦਿੱਲੀ।
ਤੇ ਪਤਾ ਕੀ ਹੈ, ਮੇਰਾ ਟਾਈਮ ਪਾਸ ਨਹੀਂ ਸੀ ਹੋ ਰਿਹਾ ਇਕੱਲੀ ਦਾ, ਨਾ ਦਿਲ ਲੱਗ ਰਿਹਾ ਸੀ। ਫਿਰ ਮੈਂ ਕਿਹਾ ਮੇਰਾ ਮਨ ਜਿਹਾ ਕੁਛ ਹੋਰ ਹੀ ਹੋਇਆ ਪਿਆ ਸੀ, ਫਿਰ ਮੈਂ ਮਸ਼ੀਨ ਹੀ ਲਾ ਲਈ।
ਮੰਮੀ ਨੇ ਕਣਕ ਲੈਣ ਗਈ ਸੀ।
ਮੰਮੀ ਚਲੀ ਗਈ ਸੀ, ਇਹਨਾਂ ਨੂੰ ਥੋੜਾ ਜਿਹਾ ਕੰਮ ਸੀ ਇੱਕ ਬਈ ਸਾਨੂੰ ਕਣਕ ਮਿਲਣੀ ਸੀ ਡਿਪੂ ਵਾਲੀ, ਉਹ ਪਤਾ ਕਰਨ ਗਈ ਸੀ, ਉਹ ਮਿਲੀ ਨਹੀਂ ਹੈਗੀ, ਫੇਰ ਆ ਗਈ ਗੇੜੇ ਗੂੜੇ ਕੱਢ ਕੇ।
ਹੋਰ ਬੜੀ ਹੁਣ ਫੜਾ ਕੇ
ਮੰਮੀ ਆਪਾਂ ਤਾਂ ਅਗਲੇ ਸਾਲ ਕਣਕ ਲਿਆ ਕਰਾਂਗੇ, ਬਹੁਤ ਜੂਨ ਖਰਾਬ ਆ ਕਣਕ ਬਿਨਾਂ, ਲੈਤੀ ਨਹੀਂ ਸੀਗੀ ਪਹਿਲਾਂ, ਸਾਡੀ ਪੋਜੀਸ਼ਨ ਨਹੀਂ ਸੀ ਠੀਕ ਹੈਗੀ।
ਲੈਵਾਂਗੇ।
ਹੁਣ ਤਾਂ ਮੈਂ ਲਊਂਗੀ ਕਣਕ, ਚਾਹੇ 2 ਕੁਆਂਟਲ ਲਵਾਂ, ਲਊਂਗੀ ਜ਼ਰੂਰ।
2 ਕੁਇੰਟਲ ਮੁੱਕ ਜੂ ਤਾਂ।
ਬਹੁਤ ਔਖਾ ਗਾ, ਮੁੱਲ ਦੇ ਆਟੇ 'ਚ ਭੈਤਾ ਨਹੀਂ ਹੈਗੀ, ਨਾ ਉਹੋ ਜਿਹੀ ਰੋਟੀ ਬਣਦੀ ਆ। ਹੁਣ ਮੈਂ ਆਟਾ ਗੁੰਨਿਆ ਹੀ, ਅੰਦਰ ਭਾਂਡੇ ਮਾਂਜ ਤੇ ਮੰਮੀ ਕਹਿੰਦੀ ਮੈਂ ਭਾਂਡੇ ਮਾਂਜਦਾ ਨਹੀਂ ਆ, ਤੂੰ ਆਟਾ ਗੁੰਨ ਲਿਆ। ਦੇਖੋ ਮੰਮੀ ਵੀ ਆ ਵੇਗੀ ਚੁੱਲ੍ਹੇ ਮੂਹਰੇ ਆ ਕੇ।
ਉਹ ਠੰਡ ਲੱਗਦੀ ਆ ਭਾਈ।
ਮੰਮੀ ਕਿਵੇਂ ਲੱਗ ਰਿਹਾ ਅੱਜ? ਸੁੰਨਾ ਸੁੰਨਾ ਲੱਗ ਰਿਹਾ।
ਹੋਰ ਮੇਰਾ ਮੁੰਡਾ ਗਿਆ, ਮੈਂ ਤਾਂ ਸਵੇਰੇ ਨਾ ਕੋਲੇ ਹੀ ਨਹੀਂ ਲੱਗੀ। ਸੱਚੀ ਗੱਲ ਪੁੱਛੋ ਭਾਈ, ਮੇਰਾ ਮਨ ਜੇ ਫਿਰ ਮੈਂ ਖਾਉਣੇ ਬੁੱਸ ਬੁੱਸ ਜੇ ਕਰਨਾ, ਇਹ ਦੋ ਜਣੇ ਤਾਂ ਬੁੱਸ ਬੁੱਸ ਕਰਦੇ ਤੇ ਫਿਰ ਤੀਜਾ ਮੇਰਾ ਮਨ ਖਰਾਬ ਹੋਣਾ ਸੀ, ਮੈਂ ਤਾਂ ਪਹਿਲਾਂ ਹੀ ਬਾਹਰ ਨਿਕਲਿਆ ਹੀ।
ਮੰਮੀ ਗਈ ਨਹੀਂ ਹੈਗੀ ਉੱਥੇ ਵੀ, ਸਟੇਸ਼ਨ ਤੇ ਵੀ ਨਹੀਂ ਗਈ।
ਹੋਰ
ਮੰਮੀ ਕਹਿੰਦੀ ਬਸ ਮੈਂ ਘਰੋਂ ਹੀ ਵਿਦਾ ਕਰ ਦਿੰਦੀ ਹਾਂ, ਕਹਿੰਦੀ ਤੁਸੀਂ ਵਗ ਜਾਓ। ਉੱਥੇ ਮੈਨੂੰ ਸੋਹਮ ਨੇ ਰਵਾਤਾ, ਜਦੋਂ ਗੱਡੀ ਚੱਲ ਪਈ, ਉਹ ਪਹਿਲਾਂ ਤਾਂ ਰੋਇਆ ਨਹੀਂ, ਜਦੋਂ ਗੱਡੀ ਚੱਲ ਪਈ ਗੱਗੀ ਬਾਏ ਬਾਏ ਕਰਨ ਲੱਗ ਗਿਆ ਸੋਹਮ, ਉਦੋਂ ਰੋ ਪਿਆ।
ਉੱਤਰ ਖੜਾ ਸੀ।
ਮੈਨੂੰ ਵੀ ਰਵਾਤਾ ਸਟੇਸ਼ਨ ਤੇ ਨਾ, ਉਹ ਤਾਂ ਵਗ ਗਿਆ ਸੀ, ਬਾਏ ਬਾਏ ਕਰਦਾ ਜਾਂਦਾ ਦੂਰ ਤੱਕ।
ਅੱਛਾ ਅੱਛਾ,
ਫਿਰ ਗੱਡੀ 'ਚ ਆ ਕੇ ਰੋਣ ਲੱਗ ਗਿਆ, ਫਿਰ ਮੈਨੂੰ ਰਵਾਤਾ ਸੋਹਮ ਨੇ। ਸੋਹਮ ਝੱਲਿਆ ਨਾ ਜਾਵੇ ਰੋਂਦਾ, ਬਾਹਲਾ ਰੋਵੇ ਹੌਕੇ ਲੈ ਲੈ ਕੇ।
ਮੈਂ ਤਾਂ ਹੀ ਨਾ ਮੈਂ ਨਹੀਂ ਗਈ ਵੀ ਮੈਂ ਜਵਾਕਾਂ ਨਾਲ ਹੁੰਦਾ ਨਾ ਚੱਲ
ਜਵਾਕਾਂ ਜਿਹੇ ਜਦੋਂ ਜਵਾਕਾਂ ਜਿਹਾਂ ਨੂੰ ਦੇਖ ਲਏ ਨਾ, ਫਿਰ ਆਪਦਾ ਵੀ ਮਨ ਖਰਾਬ ਹੁੰਦਾ ਗਾ ਵੀ ਹਨਾ ਵੀ ਔਖਾ ਬਹੁਤ ਆ। ਚਲੋ ਕੀ ਕਰੀਏ ਫਿਰ, ਮਜਬੂਰੀਆਂ ਨੇ ਹਨਾ, ਕੰਮ ਵੀ ਕਰਨਾ।
ਮਜਬੂਰੀ ਆ ਜਿਹੜੇ।
ਐਨਾ ਹੀ ਬਹੁਤ ਆ ਜਿਹੜਾ ਮੰਮੀ ਹੁਣਿਆਂ ਨੇ ਮਿਲਾਤਾ, ਨਾਲੇ ਤਾਂ ਅਸੀਂ ਮਿਲ ਲਏ, ਨਾਲੇ ਉਹਨਾਂ ਦਾ ਫੰਕਸ਼ਨ ਹੋ ਗਿਆ ਹਨਾ, ਬਹਾਨੇ ਨਾਲ ਹੀ ਬੰਦਾ ਮਿਲਦਾ ਹੁੰਦਾ ਕਹਿੰਦੇ ਹੁੰਦੇ ਨੇ।
ਹਾਂ, ਆਏ ਜੇ ਸੱਸ ਸਹੁਰੇ ਹੋਣੇ ਚਾਹੀਦੇ ਨੇ, ਜਮਾਈਆਂ ਨੂੰ ਇੰਨਾ ਪਿਆਰ ਕਰਦੇ ਨੇ।
ਤੇ ਫੇਰ ਵੀ ਅਸੀਂ ਤਾਂ ਐਂ ਕਹਿੰਦੇ ਵੀ ਉਹਨਾਂ ਨੇ ਸਾਨੂੰ ਹਨਾ 8-9 ਮਹੀਨੇ ਬਾਅਦ ਅਸੀਂ ਇਕੱਠੇ ਹੋ ਗਏ, ਚਲੋ ਬੱਚਿਆਂ ਨੂੰ ਮਿਲ ਗਿਆ, ਹੁਣ ਉਹਦੇ ਸਾਲ 2 ਸਾਲ ਵਧੀਆ ਨਿਕਲ ਜਾਣਗੇ।
ਬੱਚਿਆਂ ਨੂੰ ਵਧੀਆ ਨਿਕਲ ਜੂਗਾ।
ਉਹਦਾ ਵੀ ਨਹੀਂ ਸੀ ਦਿਲ ਲੱਗਿਆ ਜਾ ਕੇ, ਕਿਉਂਕਿ ਤੁਹਾਨੂੰ ਪਤਾ ਜਦੋਂ ਕੰਮ ਨਾ ਚੱਲੇ, ਕੰਮ ਨਾ ਹੋਵੇ ਅੱਗੇ ਮੂਹਰੇ ਹਨਾ, ਕੁਛ ਦਿਸੇ ਨਾ, ਕੁਛ ਬਣੇ ਨਾ, ਫਿਰ ਦਿਲ ਨਹੀਂ ਲੱਗਦਾ।
ਲੱਗਦਾ ਨੀ ਕੀ ਬਣਦਾ ਹੈ ਥੋੜੇ ਜਿਹੇ ਪੈਸਿਆਂ ਨਾਲ।
ਤੇ ਉਹਦਾ ਵੀ ਦਿਲ ਨਹੀਂ ਸੀ ਲੱਗਿਆ ਜਾ ਕੇ ਇਸ ਵਾਰੀ। ਨਹੀਂ ਉਹਨੇ ਕਦੇ ਨਹੀਂ ਸੀ ਐਂ ਕੀਤਾ ਵੀ ਪਰ ਮੇਰਾ ਦਿਲ ਨਹੀਂ ਲੱਗਦਾ ਜਾਂ ਮੇਰਾ ਦਿਲ ਨਹੀਂ ਕਰਦਾ ਕੰਮ ਕਰਨ ਨੂੰ, ਕਦੇ ਨਹੀਂ ਸੀ ਕੀਤਾ। ਪਹਿਲੀ ਵਾਰ ਗਏ ਨੇ ਵੀ ਨਹੀਂ ਐਂ ਕੀਤਾ ਸੀਗਾ, ਕਿਉਂਕਿ ਇਸ ਵਾਰ ਉਹਦਾ ਕੰਮ ਹੀ ਨਹੀਂ ਚੱਲਿਆ ਹੈਗਾ।
ਪਹਿਲੀ ਵਾਰ ਕਿਹੜਾ ਆਪਾਂ ਛੱਡਣ ਗਏ ਸੀ, ਬਲੌਰਾ ਸੀ ਉੱਥੇ ਬਾਏ ਬਾਏ ਕਰਤੀ ਸੀ ਆਪਾਂ ਨੇ।
ਨਾ ਉਹ ਤਾਂ ਏਜੰਟ ਨਾਲ ਹੀ ਗਿਆ, ਏਜੰਟ ਨਾਲ ਹੀ ਗਏ ਸੀ ਉਦੋਂ ਤਾਂ, ਇਕੱਠੇ ਗਏ ਸੀ ਸਾਰੇ ਮੁੰਡੇ 6-7। ਤੇ ਬਾਕੀ ਚਲੋ ਠੀਕ ਹੈ ਜੀ, ਬੱਚੇ ਆ ਤਾਂ ਫਿਰ ਤੁਹਾਨੂੰ ਸੋਹਮ ਨਾਲ ਵੀ ਮਿਲਾਵਾਂਗੇ। ਹੁਣ ਮੈਂ ਰੋਟੀ ਤਾਂ ਅੰਦਰ ਹੀ ਬਣਾਉਂਗੀ, ਕਿਉਂਕਿ ਹਵਾ ਬਹੁਤ ਚੱਲਦੀ ਹੈ, ਚਾਰੇ ਪਾਸੇ ਧੂੰਆਂ ਫੈਲੀ ਜਾਂਦਾ, ਚੁੱਲ੍ਹੇ ਦਾ ਧੂੰਆਂ ਨਹੀਂ ਝੱਲਿਆ ਜਾਂਦਾ।
ਠੰਡ ਹੈ।
ਤੇ ਸਬਜ਼ੀ ਮੈਂ ਇਕੱਲੀ ਚੁੱਲ੍ਹੇ ਤੇ ਬਣਾ ਲਈ, ਕਿਉਂਕਿ ਮੇਰਾ ਚੁੱਲ੍ਹੇ ਦੀ ਸਬਜ਼ੀ ਖਾਣ ਨੂੰ ਦਿਲ ਕਰਦਾ ਸੀ। ਬਸ ਧਨੀਆ ਪਾਉਣਾ ਰਹਿੰਦਾ ਇਕੱਲਾ, ਸਮਾਨ ਅਸੀਂ ਸਾਰਾ ਅੰਦਰ ਰੱਖਿਆ ਏ।
ਤੂੰ ਇੱਧਰਲੇ ਪਾਸੇ ਆ ਜਾ ਮੇਰੇ,
ਬਸ ਮੈਂ ਕਿਹਾ ਸਬਜ਼ੀ ਥੋੜੀ ਜਿਹੀ ਘੁਲ ਜੇ ਜਾਵੇ ਫੇਰ ਲਾਹਾਂਗੇ, ਨਾਲੇ ਸੇਕ ਲਾਂਗੇ, ਨਾਲੇ ਅਸੀਂ ਗੱਲਾਂ ਮਾਰ ਲਾਂਗੇ ਸੱਸ ਨੂੰਹਾਂ ਦੋਨੇ ਜਾਣੀਆਂ।
ਨਾਲੇ ਸੇਕ ਲਾਂਗੇ ਹੁਣ।
ਨਹੀਂ ਲੱਗਦਾ ਗਰਮ, ਕੋਸਾ ਪਾਣੀ ਹੈ। ਲਓ ਜੀ, ਬੱਚੇ ਆ ਗਏ ਫਾਈਨਲੀ ਘਰੇ। ਟਾਈਮ ਪਤਾ ਕਿੰਨੇ ਵੱਜ ਗਏ? 6 ਵੱਜ ਕੇ 25 ਮਿੰਟ। ਤੇ ਹੁਣ ਬੱਚਿਆਂ ਨੂੰ ਰੋਟੀ ਪਾ ਕੇ ਦਿੱਤੀ ਆ। ਸੋਹਮ ਦੀ ਰੋਟੀ ਪਾਈ ਆ, ਕੱਦੂ ਦੀ ਸਬਜ਼ੀ 'ਚ ਮਲਾਈ ਪਾਈ ਆ, ਇੱਧਰ ਜੋਬੀ ਨੂੰ ਪਾਈ ਆ। ਤੇ ਭੁੱਖ ਲੱਗੀ ਹੋਈ ਸੀ ਦੋਨਾਂ ਨੂੰ। ਇਹ ਤਾਂ ਕਹਿੰਦੇ ਸੀ ਅਸੀਂ ਉੱਧਰ ਹੀ ਰਹਿਣਾ। ਆ ਦੇਖ ਲਓ, ਆ ਮਿੱਠੂ ਲੈ ਕੇ ਆਇਆ ਨਾਲ ਆਪਦੀ ਮਾਸੀ ਦੇ ਘਰੋਂ। ਇਹਦੀ ਨੇ ਮਿੱਠੂ ਰੱਖਿਆ ਹੋਇਆ ਹੈਗਾ। ਉਧਰੋਂ ਆਏ ਪਿੰਜਰੇ ਸਣੇ ਮਿੱਠੂ ਚੱਕ ਲਿਆ, ਉਹਨੂੰ ਵੀ ਠੰਡ 'ਚ ਮਾਰਤਾ। ਹਾਂ, ਠੰਡ 'ਚ ਮਾਰਤਾ ਉਹਨੂੰ ਵਿਚਾਰੇ ਨੂੰ, ਦਰਵੇਸ਼ ਨੂੰ। ਚਲ ਆਜੋ, ਪਹਿਲਾਂ ਹੁਣ ਰੋਟੀ ਖਾ ਲਓ, ਫਿਰ ਮਿੱਠੂ ਨੂੰ ਚੂਰੀ ਪਾਵਾਂਗੇ ਕੁੱਟ ਕੇ। ਚਲੋ ਰੱਖ ਦੋ, ਇੱਥੇ ਹੀ ਰੱਖ ਦੋ। ਠੰਡ ਆ ਉੱਥੇ, ਇੱਥੇ ਹੀ ਬੈਠਾ ਰਹਿਣ ਦੇ, ਉੱਥੇ ਕਮਰੇ 'ਚ ਕਰ ਦੇ ਉਹਨੂੰ। ਆ ਸੀ ਮਿੱਠੂ, ਇਹਦੀ ਮਾਸੀ ਨੇ ਭੇਜਤਾ ਇਹਦੇ ਨਾਲ ਮਿੱਠੂ। ਉਹ ਕਹਿੰਦੀ ਵੀ ਚੱਲ ਇੱਕ ਦੋ ਦਿਨ ਇਹਦਾ ਜੀ ਲੱਗ ਜੂ ਸੋਹਮ ਦਾ ਵੀ, ਫਿਰ ਮੋੜ ਜੂਗਾ ਬਾਅਦ ਚ।
ਮਾਸੀ ਨੇ ਬੋਲਿਆ ਵੀ ਛੇਤੀ ਛੇਤੀ ਖਾ ਲੈ, ਆਪਾਂ ਮਿੱਠੂ ਖਾਇਆ ਕਰਨਾ।
ਅੱਛਾ, ਤੂੰ ਬ੍ਰੈਡ ਖਾਧਾ ਸੀ ਮਾਸੀ ਦੇ ਘਰੇ? ਜੀ ਲੱਗ ਗਿਆ ਹੁਣ ਤੇਰਾ?
ਬ੍ਰੈਡ ਖਾ ਖਾ।
ਜੀ ਲੱਗ ਗਿਆ ਤੇਰਾ?
ਹਾਂ, ਲੱਗ ਗਿਆ ਜੀ।
ਪੱਕਾ?
ਸ਼ੁਕਰ ਹੈ ਤਾਂ।
ਚਲ ਆਜੋ। ਆਹ ਦੇਖ ਲਓ ਗਾਇਸ, ਸਾਡੇ ਕੱਪੜੇ ਚੈੱਕ ਕਰੋ, ਮੇਜ਼ ਭਰਿਆ ਪਿਆ, ਬੈੱਡ ਭਰਿਆ ਪਿਆ ਤੇ ਆਹ ਟੇਬਲ ਭਰਿਆ ਪਿਆ। ਇਹ ਸਾਰੇ ਅਸੀਂ ਹੁਣ ਹੌਲੀ ਹੌਲੀ ਕੱਲ੍ਹ ਤੱਕ ਸਾਂਭਾਂਗੇ ਬਈ, ਤੈਹਾਂ ਮਾਰ ਕੇ। ਤੇ ਆ ਜਾ ਬੱਚੇ, ਹੁਣ ਰੋਟੀ, ਮੰਮੀ ਮੈਂ ਇਹਨਾਂ ਨੂੰ ਰੋਟੀ ਖਵਾ ਦਾਂ, ਆਪਾਂ ਫਿਰ ਖਾਂਦੇ ਆ।
ਕੱਪੜੇ ਸੁੱਕੇ ਨਹੀਂ ਨਾ ਆਪਣੇ।
ਬੱਚਿਆਂ ਨੂੰ ਖਵਾ ਦਾਂ ਰੋਟੀ, ਮੈਂ ਕਿਹਾ ਆਪਾਂ ਬਾਅਦ ਚ ਖਾਂਦੇ ਆ।
ਹਾਂ ਹਾਂ, ਇਹਨਾਂ ਨੂੰ ਖਵਾ ਦੇ ਰੋਟੀ, ਕੋਈ ਨਾ।
ਠੀਕ। ਵੱਜ ਗਏ ਨੇ ਰਾਤ ਦੇ 8:30 ਤੇ ਗੱਗੀ ਦਾ ਫੋਨ ਆ ਗਿਆ ਸੀਗਾ। ਉਹ ਪਹੁੰਚ ਗਏ ਸੀਗੇ 1 ਵਜੇ ਦਿੱਲੀ ਤੇ 2:30 ਵਜੇ ਏਅਰਪੋਰਟ ਤੇ। ਤੇ ਹੁਣ ਉਹਨਾਂ ਦੀ ਫਲਾਈਟ ਹੈਗੀ ਸੀ ਸ਼ਾਮ ਦੀ 7:15 ਵਜੇ, ਉਹਨਾਂ ਦੀ ਅੰਦਰ ਐਂਟਰੀ ਸੀ। ਬੋਰਡਿੰਗ ਪਾਸ ਲੈ ਕੇ ਉਹਨਾਂ ਨੇ ਅੰਦਰ ਐਂਟਰ ਹੋਣਾ ਸੀਗਾ ਤੇ 8 ਵਜੇ ਉਹਨਾਂ ਦੀ ਹੈਗੀ ਸੀ ਫਲਾਈਟ। ਤੇ ਫਾਈਨਲੀ ਉਹ ਆਪਦੀ ਪਲੇਨ ਦੇ ਵਿੱਚ ਬੈਠ ਚੁੱਕੇ ਸੀਗੇ। ਜਦੋਂ ਅੰਦਰ ਜਾ ਰਹੇ ਸੀ, ਸਾਡੇ ਨਾਲ ਗੱਲ ਹੋ ਗਈ ਸੀ ਕਾਲ ਤੇ ਉਹਨਾਂ ਦੀ, ਤੇ ਕਰੀ ਗਏ ਨੇ, ਕਾਫੀ ਵਾਰ ਗੱਲ ਹੋ ਗਈ ਫੋਨ ਤੇ। ਉੱਥੇ ਜਾ ਕੇ ਉਹਨਾਂ ਨੇ ਵਾਈਫਾਈ ਕਨੈਕਟ ਕਰ ਲਿਆ ਸੀ ਏਅਰਪੋਰਟ ਤੇ, ਕਿਉਂਕਿ ਉਹਨਾਂ ਦੇ ਸਿਮ ਉੱਧਰਲੇ ਸੀ, ਤਾਂ ਕਰਕੇ ਰਸਤੇ 'ਚ ਕਿਤੇ ਵੀ ਗੱਲ ਨਹੀਂ ਹੋਈ, ਦਿੱਲੀ ਏਅਰਪੋਰਟ ਤੇ ਜਾ ਕੇ ਗੱਲ ਹੋਈ ਸੀਗੀ। ਤੇ ਬਾਕੀ ਚਲੋ ਠੀਕ ਹੈ ਜੀ, ਘਰ ਸੁੰਨਾ ਸੁੰਨਾ ਲੱਗ ਰਿਹਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਡੀ ਰਜਾਈ ਵੀ ਅੱਜ ਤੁਹਾਨੂੰ ਬਈ ਮਿਸ ਕਰੂਗੀ। ਤੇ ਅੱਜ ਮੈਂ ਇੱਥੇ ਅੰਦਰ ਕੱਲੀ ਬੈਠੀ ਹਾਂ, ਅੱਗੇ ਉਹ ਨਾਲ ਬੈਠੇ ਹੁੰਦੇ ਨੇ, ਗੱਲਾਂ ਬਾਤਾਂ ਮਾਰਦੇ ਹੁੰਦੇ ਆ, ਖੱਪ ਪੈ ਰਹੀ ਹੁੰਦੀ। ਅੱਜ ਮਾਹੌਲ ਜਮੀ ਸੁੰਨਸਾਨ ਹੋਇਆ ਪਿਆ, ਖਾਲੀ ਖਾਲੀ ਘਰ ਲੱਗ ਰਿਹਾ। ਇੱਕ ਜਾਣਾ ਚਲਿਆ ਜਾਵੇ ਨਾ, ਘਰ ਖਾਲੀ ਹੋ ਜਾਂਦਾ। ਤੇ ਬਾਕੀ ਜੋਬੀ ਟੀਵੀ ਦੇਖਦਾ ਤੇ ਸੋਹਮ ਦਾਦੀ ਕੋਲੇ ਅੰਦਰ ਪਿਆ, ਉੱਥੇ ਡਰਾਇੰਗ ਰੂਮ ਦੇ ਵਿੱਚ ਜਿੱਥੇ ਮੰਮੀ ਦਾ ਮੰਜਾ ਗਾ, ਮੰਮੀ ਦੇ ਨਾਲ ਪਿਆ, ਖੇਡਦਾ ਛੋਟੇ ਫੋਨ ਤੇ ਮੰਮੀ ਵਾਲੀ ਤੇ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ।